ਬਾਰੇ ਦੱਸ ਦਿਓ ਜੀ ਸੋ ਅੱਜ ਜੀ ਅਸੀਂ ਸੋਲ ਪਿੰਡ ਦੇ ਵਿੱਚ ਆਏ ਹਾਂ ਇੱਥੇ ਆਲਰੇਡੀ ਸਾਡਾ ਸਟਬਲ ਮੈਨੇਜਮੈਂਟ ਦਾ ਪ੍ਰੋਗਰਾਮ ਚੱਲ ਰਿਹਾ ਸਾਡੇ ਨੋਡਲ ਅਫੀਸਰ ਕਲਸਟਰ ਅਫੀਸਰ ਐਗਰੀਕਲਚਰ ਡਿਪਾਰਟਮੈਂਟ ਦੇ ਸਿਵਲ ਦੇ ਅਫੀਸਰ ਹਾਜ਼ਰ ਨੇ ਐਂਡ ਇਸ ਪਿੰਡ ਦੇ ਵਿੱਚ ਲਾਸਟ ইয়ার ਈਵਨ 3 ਕੇਸਿਸ ਫਾਰਮਾਇਰ ਦੇ ਰਿਪੋਰਟ ਹੋਏ ਸੀ ਸੋ ਇਸ ਵਾਰ ਇਸ ਪਿੰਡ ਨੇ ਬਹੁਤ ਵਧੀਆ ਰਿਜ਼ਲਟਸ ਦਿੱਤੇ ਨੇ ਐਂਡ ਹੁਣ ਤੱਕ ਇੱਕ ਵੀ ਇਨਸੀਡੈਂਟ ਰਿਪੋਰਟ ਨਹੀਂ ਹੋਇਆ ਐਂਡ ਜਿੰਨੇ ਵੀ ਤਕਰੀਬਨ 80% ਫਸਲ ਦੀ ਕਟਾਈ ਹੋ ਚੁੱਕੀ ਹੈ ਸੋ ਜੋ ਇਹਨੂੰ ਇੱਥੇ ਇਕੱਤਰਿਤ ਕਿਸਾਨਾਂ ਨੇ ਦੱਸਿਆ ਕਿ ਇਸ ਵਾਰ ਅੱਗ ਨਾ ਲਾਉਣ ਦਾ ਲੋਕਾਂ ਨੇ ਆਪਣਾ ਫੈਸਲਾ ਕੀਤਾ ਐਂਡ ਜਿੰਨੀ ਵੀ ਵਾਧੂ ਆਪਣੇ ਫਸਲਾਂ ਦਾ ਪਿੱਛੇ ਨਾੜ ਹੈ ਉਸ ਦੀ ਬਿਲਿੰਗ ਕਰਕੇ ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋਗੇ ਇਸ ਨੂੰ ਜਮ੍ਹਾਂ ਕੀਤੀ ਜਾ ਰਹੀ ਹੈ ਜੀ ਸੋ ਅਸੀਂ ਅ ਅੱਜ ਦਾ ਦਿਨ ਕਿਸਾਨਾਂ ਦੇ ਨਾਲ ਉਹਨਾਂ ਦੀਆਂ ਵੱਲਾਂ ਸੁਣ ਕੇ ਸੁਝਾਅ ਲਏ ਨੇ ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਹਲਪਿੰਡ ਇੱਕ ਮਾਡਲ ਪਿੰਡ ਵਜੋਂ ਉੱਭਰ ਕੇ ਸਾਰਿਆਂ ਵਾਸਤੇ ਇੱਕ ਐਗਜ਼ਾਮਪਲ ਬਣੇ ਸਰ ਕਿੱਦਾਂ ਦੀ ਗੱਲਬਾਤ ਰਹੀ ਕਿਸਾਨਾਂ ਦੇ ਨਾਲ ਕੀ ਕੁਝ ਉਹਨਾਂ ਨੇ ਆਪਣੀਆਂ ਸਮੱਸਿਆਵਾਂ ਵੀ ਤੁਹਾਨੂੰ ਦਸੀਆਂ ਜੀ ਹਾਂਜੀ ਇਹ ਸਟੱਬਲ ਮੈਨੇਜਮੈਂਟ ਦੇ ਵਿੱਚ ਆਬਵੀਅਸਲੀ ਜਿਹੜੀਆਂ ਉਹਨਾਂ ਨੂੰ ਮੁਸ਼ਕਲ ਆ ਰਹੀਆਂ ਜਾਂ ਉਹਨਾਂ ਦੇ ਅਨੁਸਾਰ ਜਿਹੜੀਆਂ ਕੋਈ ਚੇਂਜਸ ਕੀਤੀਆਂ ਜਾ ਸਕਦੀਆਂ ਨੇ ਜਿਹਦੇ ਨਾਲ ਕਿ ਇਸ ਨੂੰ ਹੋਰ ਵਧੀਆ ਤਰੀਕੇ ਨਾਲ ਅ ਕਟਾਈ ਤੇ ਬਜਾਈ ਦੇ ਵਿੱਚ ਵਿਚਾਰ ਲੇ ਜੇਕਰ ਥੋੜਾ ਸਮਾਂ ਵਧ ਮਿਲੇ ਤਾਂ ਉਸ ਦੇ ਨਾਲ ਸਟੱਬਲ ਮੈਨੇਜਮੈਂਟ ਹੋਰ ਵਧੀਆ ਤਰੀਕੇ ਨਾਲ ਹੋ ਸਕਦੀ ਹੈ ਸਰ ਅੱਜ ਦੀਵਾਲੀ ਦਾ ਵੀ ਇੱਕ ਪਵਿੱਤਰ ਦਿਹਾੜਾ ਵਾ ਜਿਲ੍ਹਾ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਸੋ ਦੀਵਾਲੀ ਦੇ ਮੌਕੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਅਤੇ ਆਸ ਕਰਦੇ ਹਾਂ ਕਿ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ ਆਦਰਸ਼ੀ ਬਖਸ਼ੇ ਅਤੇ ਅਮਨ ਮਾਨ ਕਾਇਮ ਰੱਖਾ ਹਾਂਜੀ ਐਸਐਸਪੀ ਸਾਹਿਬ ਕੀ ਕਹਿਣਾ ਚਾਹੋਗੇ ਅੱਜ ਸੋਲ ਪਿੰਡ ਦੇ ਵਿੱਚ ਤੁਸੀਂ ਆਏ ਹੋ ਕਿਸਾਨਾਂ ਨਾਲ ਗੱਲਬਾਤ ਹੋਈ ਆ ਡੀਸੀ ਸਾਹਿਬ ਵੀ ਤੁਹਾਡੀ ਕੀ ਕਹਿਣਾ ਚਾਹੋਗੇ ਸਰ ਦੇਖੋ ਜੀ ਅੱਜ ਡੀਸੀ ਸਾਹਿਬ ਦੇ ਨਾਲ ਆ ਜਿੱਥੇ ਜੁਆਇੰਟ ਸਾਡਾ ਜਿਹੜਾ ਹੈਗਾ ਇਨਫ੍ਰੈਕਸ਼ਨ ਸੀ ਕੇ ਸਾਧਨ ਨਾਲ ਤਾਂ ਇੱਕ ਤਾਂ ਅਸੀਂ ਜਿਹੜਾ ਹੈਗਾ ਇੱਥੇ ਆ ਕੇ ਅਸੀਂ ਇੰਟਰੈਕਟ ਕੀਤਾ ਹੈਗਾ ਬਾਕੀ ਜਿੱਦਾਂ ਕਿ ਡੀਸੀ ਸਾਹਿਬ ਨੇ ਦੱਸਿਆ ਆਏਗਾ ਜਿਹੜੇ ਪ੍ਰਾਲੀ ਦੇ ਮੈਨੇਜਮੈਂਟ ਵਾਸਤੇ ਜਿਹੜੇ ਹੈਗੇ ਸੁਝਾਅ ਜਿਹੜੇ ਹੈਗੇ ਲਿੱਤੇ ਗਏ ਸੀਗੇ ਨਿਸ਼ਾਨਾ ਨੂੰ ਮੋਟੀਵੇਟ ਵੀ ਕੀਤਾ ਗਿਆ ਇਸ ਤੋਂ ਇਲਾਵਾ ਜਿਹੜਾ ਇਨਫੋਰਸਮੈਂਟ ਦੀ ਗੱਲ ਕਰੀਏ ਤਾਂ ਲਗਭਗ 270 ਦੇ ਕਰੀਬ ਅਸੀਂ ਜਿਹੜੀ ਹੈਗੀ ਕੈਸਟਡ ਅਫਸਰਸ ਵੱਲੋਂ ਜਿਹੜੀਆਂ ਕਿ ਮੀਟਿੰਗ ਅਸੀਂ ਵਕਫ ਵਕ ਥਾਵਾਂ ਤੇ ਹਲੇ ਤੱਕ ਕਰ ਚੁੱਕੇ ਹੈਗੇ ਸਾਡੀ ਜਿਹੜੀ ਸਿਵਲ ਅਤੇ ਪੁਲਿਸ ਦੀ ਜਿਹੜੀ ਜੁਆਇੰਟ ਹੈ ਪ੍ਰਾਲੀ ਪ੍ਰੋਟੈਕਸ਼ਨ ਫੋਰਸ ਉਹ ਵੀ ਜਿਹੜੀ ਹੈਗੀ ਪਪ ਜਿਹੜੀ ਇਨਫੋਰਸਮੈਂਟ ਨੂੰ ਦੇਖ ਰਹੀ ਹੈਗੀ ਇਹਦੇ ਚ ਅਸੀਂ ਡੀਸੀ ਸਾਹਿਬ ਦੇ ਨਾਲ ਪਹਿਲਾਂ ਵੀ ਤਿੰਨ ਮੀਟਿੰਗ ਕਰ ਚੁੱਕੇ ਹੈਗੇ ਐਂਡ ਅਸੀਂ ਵਕ ਵਕ ਜਿਹੜੇ ਥਾਵਾਂ ਤੇ ਅਸੀਂ ਜਾ ਰਹੇ ਹੈਗੇ ਉਹਨਾਂ ਕਿਸਾਨਾਂ ਨੂੰ ਮੋਟੀਵੇਟ ਕਰ ਰਿਹਾ ਹੈ ਅਗੇਨ ਸਾਡੀ ਸਾਰਿਆਂ ਦੇ ਨਾਲ ਅਪੀਲ ਹੈਗੀ ਜੀ ਕਿ ਵੀ ਜ਼ਿਲ੍ਹਾ ਪ੍ਰਸ਼ਾਸਨ ਦਾ ਸਹਿਯੋਗ ਕਰਨ ਨਾ ਇਹੋ ਜਿਹੀ ਕੋਈ ਇਨਸੀਡੈਂਟ ਰਿਪੋਰਟ ਹੁੰਦਾ ਹੈ ਤਾਂ ਇਮੀਡੀਏਟਲੀ ਜਿਹੜਾ ਹੈਗਾ ਪੁਲਿਸ ਤੇ ਧਿਆਨ ਚ ਲਿਆ ਸਦ Diwali ਨੂੰ ਲੈ ਕੇ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਵੱਲੋਂ ਕਿੱਦਾਂ ਦੇ ਸਕਿਉਰਟੀ ਅਰੇਂਜਮੈਂਟ ਕੀਤੇ ਗਏ ਦੇਖੋ ਜੀ Diwali ਦੇ ਮੌਕੇ ਪੂਰੀ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਇੱਕਦਮ ਐਕਟਿਵ ਹੈਗੀ ਅਲਰਟ ਹੈਗੀ ਐਂਡ ਸਾਡੇ ਸਾਰੇ ਜੀਓ ਸਹਿਬਾਨ ਅਲੋਂਗ ਵਿਦ ਜਿਹੜੇ ਸਾਡੀ ਸਪੈਸ਼ਲ ਫੋਰਸ ਹੈਗੀ ਉਹ ਉੱਥੇ ਵੀ ਲੱਗੀ ਹੋਈ ਐ ਅਸੀਂ ਜਿਹੜਾ ਹੈਗਾ ਲਗਭਗ 32 ਦੇ ਲਗਭਗ ਨਾਕੇ ਜਿਹੜੇ ਲਾਏ ਹੈਗੇ ਸਾਡੇ 13 ਜੀਓ ਸਹਿਬਾਨ ਜਿਹੜਾ ਹੈਗੇ ਅਲੋਂਗ ਵਿਦ ਜਿਹੜੇ ਡਿਊਟੀ ਮੈਜਿਸਟ੍ਰੇਟ ਹੈ ਉਹ ਉਹ ਤਨਾਤ ਹੈਗੇ ਅਸੀਂ ਪੂਰੀ ਤਰੀਕੇ ਨਾਲ ਅਲਰਟ ਹੈਗੇ ਐਂਡ ਸਾਡੀ ਜਿਹੜੀ ਟੀਮਾਂ ਹੈਗੀ ਉਹ ਉਹ ਜਿਹੜੀ ਹੈਗੀ ਬਾਤ ਦੇ ਵਿੱਚ ਕਿਸੇ ਵੀ ਜਿਸਤਿਤੀ ਹੈ ਉਹਦੇ ਨਿਪਟਣ ਨੂੰ ਲਈ ਅਸੀਂ ਤਿਆਰ ਹੈਗੇ ਇਸ ਤੋਂ ਇਲਾਵਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਹੈਗੇ ਕਿ ਉਹ ਜਿਹੜਾ ਬਾਤ ਦੇ ਟਾਈਮ ਥੋੜਾ ਸਾ ਧਿਆਨ ਰੱਖਣ ਕਿ ਕਿ ਅਤਿਸ਼ਵਾਦੀ ਕਰਕੇ ਕਿਸੇ ਆਗਜਨੀਤੀ ਘਟਨਾਵਾ ਨਾ ਹੋ ਜਾਏ ਇਸ ਲਈ ਥੋੜਾ ਸਾ ਅਵੇਰਨੈਸ ਬਣਦਾ ਉਹਨਾਂ ਨੂੰ ਲੱਗਦਾ ਹੈਗਾ ਕਿ ਕਿਤੇ ਵੀ ਇਹੋ ਜਿਹੀ ਚੀਜ਼ਾਂ ਰਿਪੋਰਟ ਹੋਈਆਂ ਤਾਂ ਇਮੀਡੀਏਟਲੀ 112 ਜਾਂ ਪੁਲਿਸ ਕੰਟਰੋਲ ਰੂਮ ਦਾ ਜਿਹੜਾ ਨੰਬਰ ਹੈਗਾ ਉਹ ਦੱਸੋ ਉਹਨਾਂ ਦੇ ਨਾਲ ਸੰਪਰਕਨ ਅਸੀਂ ਜਿਹੜਾ ਹੈਗਾ ਫਾਇਰੋਗੇਟ ਡਿਪਾਰਟਮੈਂਟ ਦੇ ਨਾਲ ਅਸੀਂ ਜਿਹੜਾ ਹੈਗਾ ਓਵਰ ਜਿਹੜਾ ਹੈਗਾ ਇਹਦੇ ਲਈ ਇਹ ਵੇਢੀ ਹੈ ਸਰ ਦੀਵਾਲੀ ਦੇ ਤਿਉਹਾਰ ਦਾ ਕੀ ਮੈਸੇਜ ਦੇਣਾ ਚਾਹੁੰਦੇ ਚਲੋ ਸਾਰਿਆਂ ਨੂੰ ਇੱਕ ਤਾਂ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਵਧਾਈਆਂ ਇਹਨੂੰ ਬੜੀ ਖੁਸ਼ੀ ਉਤਸਾਹ ਨਾਲ ਜਿਹੜਾ ਹੈਗਾ ਮਨਾਇਆ ਜਾਵੇ ਐਂਡ ਸਾਨੂੰ ਵੀ ਕੋਈ ਅਗਰ ਸਸਪੀਸ਼ੀਅਸ ਐਕਟੀਵਿਟੀ ਹੈ ਜਾਂ ਕੋਈ ਵਿਸ਼ਵਾਤੀ ਅਨਸਰ ਹੈ ਉਹਦੇ ਬਾਰੇ ਕੋਈ ਸੂਚਨਾ ਤੋਂ ਇਮੀਡੀਏਟਲੀ ਸਾਨੂੰ ਸੂਚਿਤ ਕੀਤਾ ਜਾਵੇ ਥੈਂਕ ਯੂ